ਕਾਰਪੋਰੇਟ ਮਾਡਲ ਨੇ, ਇਹ ਸਾਮਰਾਜੀ ਮਾਡਲ ਨੇ ਸਾਡੀ ਖੇਤੀ ਆ ਜਿਹੜੀ ਸਾਤੋਂ ਖੋਹ ਲਈ। ਸੋ ਸਾਡੇ ਕੋਲ ਸਮਾਂ, ਸਾਡੇ ਕੋਲ ਸਮਾਂ, ਸਾਡੇ ਕੋਲ ਸਾਡੇ ਗੁਰੂਆਂ ਪੀਰਾਂ ਦਾ ਸਾਡੇ ਅੰਦਰੋਂ ਜਜ਼ਬਾ ਖੂਨ ਹੈ ਕਿ ਅਸੀਂ ਇਹ ਲੜਾਈ ਨੂੰ ਲੜ ਸਕਦੇ ਹਾਂ, ਜਿੱਤ ਸਕਦੇ ਹਾਂ। ਸਰਕਾਰ ਇੱਥੋਂ ਤੱਕ ਡਰੀ ਹੋਈ ਹੈ। ਤੁਸੀਂ ਦੇਖਿਆ ਕਿਸ ਤਰ੍ਹਾਂ ਹਰਿਆਣੇ ਦੇ ਵਿੱਚ ਹੋਣ ਵਾਲੀਆਂ ਰੈਲੀਆਂ ਤੋਂ ਪਹਿਲਾਂ ਉਹ ਸਾਡੇ ਤਿੰਨ ਕਿਸਾਨ ਭਰਾਵਾਂ ਨੂੰ, ਜਿਹੜੇ ਸਾਡੇ ਨੌਜਵਾਨ ਆਗੂ ਨੇਗੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ। ਜੇਲ੍ਹਾਂ ਦੇ ਵਿੱਚ ਡੱਕ ਕੇ ਵੀ ਸਰਕਾਰ ਦਾ ਢਿੱਡ ਨਹੀਂ ਭਰਿਆ। ਮੋਰਚਿਆਂ ਦੇ ਵਿੱਚ ਬੈਠੇ ਆ, ਚਾਰੇ ਬਾਰਡਰਾਂ ਨੂੰ ਘੇਰੀ ਬੈਠੇ ਆ, ਕਿਸੇ ਪਾਸਿਓਂ ਕੋਈ ਹਿੰਸਾ ਦੀ ਖਬਰ ਨਹੀਂ। ਹਾਲਾਂਕਿ ਮੋਦੀ ਸਰਕਾਰ ਦੇ ਵੱਲੋਂ, ਕੇਂਦਰ ਦੀ ਸਰਕਾਰ ਦੇ ਵੱਲੋਂ, ਖੱਟਰ ਸਰਕਾਰ ਦੇ ਵੱਲੋਂ ਸਾਡੇ ਉੱਪਰ ਗੋਲੀਆਂ ਵੀ ਚਲਾਈਆਂ ਨੇ। ਸਾਡੇ ਉਹ ਸ਼ੁਭਕਰਨ ਸਿੰਘ ਨੂੰ, ਉਹ ਨੌਜਵਾਨ ਵੀਰ ਜਿਹੜੇ ਆਪਣਾ ਹੱਕ ਲੈਣ ਗਿਆ ਸੀ, ਉਹਨੂੰ ਸ਼ਹੀਦ ਵੀ ਕੀਤਾ ਹੈਗਾ। ਤੇ ਅਸੀਂ ਉੱਥੇ ਪੂਰੀ ਸ਼ਾਂਤੀ ਦੇ ਨਾਲ ਬੈਠੇ ਹੋਏ ਆਪਣੇ ਹੱਕ ਮੰਗ ਰਹੇ ਹਾਂਗੇ। ਬੀਜੇਪੀ ਦੇ ਲੀਡਰਾਂ ਦਾ, ਇੱਥੋਂ ਦੇ ਸਿਆਸੀ ਵੋਟ ਬਟੇਰੂ ਟੋਲਿਆਂ ਦਾ ਪਿੰਡਾਂ ਦੇ ਵਿੱਚ ਵਿਰੋਧ ਕਰ ਰਹੇ ਹਾਂ, ਉਹ ਵੀ ਸ਼ਾਂਤਮਾਰੀ ਕਰ ਰਹੇ ਹਾਂ, ਉਹਨਾਂ ਨੂੰ ਸਵਾਲ ਕਰ ਰਹੇ ਹਾਂ। ਹਾਲਾਂਕਿ ਉਹਨਾਂ ਦਾ ਜਿਹੜਾ ਗੁੰਡਾ ਤੇ ਲਟੇਰੂ ਉਹਨਾਂ ਦਾ ਰੱਖਿਆ ਹੋਇਆ ਟੋਲਾ, ਉਹ ਸਾਡੇ ਨਾਲ ਕਈ ਵਾਰ 19-21 ਵੀ ਕਰਦਾ ਹੈ, ਪਰ ਆਪਣੇ ਵੱਲੋਂ ਸ਼ਾਂਤੀ ਵਰਤੀ ਗਈ ਹੈ। ਪਰ ਉਹ ਸਰਕਾਰ ਦੀ ਨਲਾਇਕੀ ਦੇਖੀਏ, ਲਗਾਤਾਰ 17 ਤਰੀਕ ਤੋਂ ਰੇਲ ਦੀ ਲਾਈਨ ਸ਼ੰਭੂ ਦੀ ਦੱਬੀ ਬੈਠੇ ਆ। ਕਿੰਨੇ ਹੀ ਨੁਕਸਾਨ ਆ ਜਿਹੜਾ ਅੰਬਾਲੇ ਦਾ, ਵੱਡੇ ਵਪਾਰੀਆਂ ਦਾ, ਸਾਰਿਆਂ ਦਾ ਹੋ ਰਿਹਾ ਹੈ। ਪਰ ਉਹ ਸਰਕਾਰ ਸਾਡੇ ਸਬਰ ਨੂੰ ਪਰਖਣ ਲੱਗੀ ਹੋਈ ਹੈ ਕਿ ਕੋਈ ਨਹੀਂ, ਦੇਖਦੇ ਆ ਕਿੰਨਾ ਚਿਰ ਮੋਰਚਾ ਚਲਾਉਂਦੇ ਨੇ। ਪਰ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸੋਂ, ਉਹ ਗੁਰੂ ਸਾਹਿਬਾਨਾਂ ਦੇ ਵਾਰਸੋਂ, ਇਹ ਵਹਿਮ ਆ ਜਿਹੜਾ ਪਹਿਲਾਂ ਦਿੱਲੀ ਵੇਲੇ ਵੀ 2020 ਚ ਮੋਦੀ ਦਾ ਕੱਢਿਆ ਸੀ, ਹੁਣ ਵੀ ਕੱਢਾਂਗੇ। ਉਹ ਭਰਾਵਾਂ ਨੂੰ ਬਾਇੱਜ਼ਤ ਬਰੀ ਕਰਾਵਾਂਗੇ, ਬਿਨਾਂ ਕਿਸੇ ਅਪੀਲ ਦਲੀਲ ਤੋਂ ਸਿੱਧਾ ਜੇਲ੍ਹ ਤੋਂ ਬਾਹਰ ਲੈ ਕੇ ਆਵਾਂਗੇ। ਸਰਕਾਰ ਨੂੰ ਸਿੱਧੀ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸ਼ੰਭੂ ਦਾ ਮੋਰਚਾ ਚੱਲਦਾ, ਪੂਰੇ ਭਾਰਤ ਦੇ ਵਿੱਚ ਮੋਰਚੇ ਖੋਲ੍ਹ ਸਕਦੇ ਆਂਗੇ, ਕਿਤੇ ਵੀ ਪੰਜਾਬ ਦੇ ਵਿੱਚ ਵੀ ਖੋਲ੍ਹ ਸਕਦੇ ਆ ਮੋਰਚੇ। ਸੋ ਇਹ ਗੱਲ ਨੂੰ ਨੋਟ ਕਰੇ ਕਿ ਉਹਨਾਂ ਕਿਸਾਨ ਭਰਾਵਾਂ ਨੂੰ ਛੁਡਵਾਏ ਤੋਂ ਬਿਨਾਂ ਅਸੀਂ ਉਹ ਰੇਲ ਦੀਆਂ ਲਾਈਨਾਂ ਤੋਂ ਨਹੀਂ ਉੱਠਣਾ, ਹਾਲਾਂਕਿ ਉਹ ਵੱਧ ਸਕਦੇ ਨੇ। ਸੋ ਇੰਨੀਆਂ ਬੇਨਤੀਆਂ ਨੇ ਜਿਹੜੀਆਂ ਪਹਿਲਾਂ ਵੀ ਬੁਲਾਰਿਆਂ ਨੇ ਕੀਤੀਆਂ ਨੇ। ਮੈਂ ਦੋ ਕੁ ਗੱਲਾਂ ਕਰਨੀਆਂ ਨੇ, ਅੱਗੇ ਪ੍ਰਧਾਨ ਜੀ ਨੇ ਬੋਲਣਾ, ਸਮਾਂ ਥੋੜ੍ਹਾ ਹੈਗਾ। ਸਭ ਤੋਂ ਪਹਿਲੀ ਗੱਲ ਤਾਂ ਠੀਕ ਹੈ, 13 ਤਰੀਕ ਦੇ ਬਾਰਡਰਾਂ ਤੇ ਆਪਾਂ ਗਏ ਆ, ਪਿੰਡਾਂ ਦੇ ਵਿੱਚੋਂ ਟਰੈਕਟਰ ਟਰਾਲੀਆਂ ਲੈ ਕੇ ਸਾਡੇ ਕਿਸਾਨ ਭਰਾ, ਤੁਸੀਂ ਬੜੀ ਵੱਡੀ ਗਿਣਤੀ ਦੇ ਵਿੱਚ ਬੜੀ ਵੱਡੀਆਂ ਟਰਾਲੀਆਂ ਲੈ ਕੇ ਉਹ ਬਾਰਡਰਾਂ ਤੇ ਪਹੁੰਚੇ ਹੋ। ਉੱਥੇ ਜਾ ਕੇ ਤਸ਼ੱਦਦ ਦਾ ਸਾਹਮਣਾ ਕੀਤਾ ਖੱਟਰ ਸਰਕਾਰ ਦਾ, ਮੋਦੀ ਸਰਕਾਰ ਦਾ। ਉੱਥੇ ਜਾ ਕੇ ਰਬੜ ਦੀਆਂ ਗੋਲੀਆਂ ਵੀ ਝੱਲੀਆਂ ਨੇ, ਉਹ ਅੱਥਰੂ ਗੈਸ ਦੇ ਗੋਲੇ ਵੀ ਝੱਲੇ ਨੇ। ਤੁਹਾਡੇ ਸਿਦਕ ਨੂੰ ਸਲਾਮ ਹੈਗਾ।
ਹੁਣ ਵਾਢੀ ਦਾ ਸਮਾਂ ਵੀ ਲੰਘ ਚੁੱਕਿਆ ਹੈ, ਥੋੜਾ ਮੋਟਾ ਕੰਮਕਾਰ ਹੈ ਜਿਹੜਾ ਉਹ ਆਪਣਾ ਰਹਿੰਦਾ ਹੈਗਾ, ਕੋਈ ਲਿਮਟਾਂ ਵਗੈਰਾ ਦਾ ਭਰਨ ਵਾਲਾ। ਪਰ ਹੁਣ ਬੇਨਤੀਆਂ ਨੇ ਕਿ ਉਹ ਮੋਰਚੇ ਦੇ ਵਿੱਚ ਆਪਾਂ ਉਸੇ ਤਰ੍ਹਾਂ ਦੀ ਹਾਜ਼ਰੀ ਹੈ ਜਿਹੜੀ ਦੁਬਾਰਾ ਪਿੰਡਾਂ ਦੇ ਵਿੱਚੋਂ ਪਿੰਡ ਕਮੇਟੀਆਂ ਦੇ ਅਹੁਦੇਦਾਰ ਨੇ ਜਿਹੜੇ, ਉਹ ਇਹ ਗੱਲ ਨੂੰ ਯਕੀਨੀ ਬਣਾਉਣ ਕਿ ਪਹਿਲਾਂ ਦੀ ਤਰ੍ਹਾਂ ਹਰੇਕ ਪਿੰਡ ਦੇ ਵਿੱਚੋਂ 10 ਤੋਂ 12 ਬੰਦੇ ਨੇ ਜਿਹੜੇ ਉਹ ਉੱਥੇ ਹਾਜ਼ਰੀ ਦੇਣ। ਘੱਟੋ ਘੱਟ ਇੱਕ ਪਿੰਡ ਦੇ ਵਿੱਚੋਂ, ਵੱਡੇ ਪਿੰਡ ਦੇ ਵਿੱਚੋਂ 20 ਤੋਂ 25 ਬੰਦੇ ਉੱਥੇ ਲਾਜ਼ਮੀ ਹਾਜ਼ਰੀ ਆ ਜਿਹੜੀ ਭਰਨ। ਵਾਰੀ ਦੇ ਹਿਸਾਬ ਨਾਲ ਜਿਵੇਂ ਪਹਿਲਾਂ ਚੱਲਦਾ ਸੀ, ਉਸੇ ਨੂੰ ਕੰਮ ਨੂੰ ਉਸੇ ਤਰ੍ਹਾਂ ਚਲਾਇਆ ਜਾਵੇ, ਕਿਉਂਕਿ ਹੁਣ ਜਿਹੜਾ ਖਿੱਚ ਦਾ ਕੰਮ ਸੀ ਉਹ ਨਿਕਲ ਚੱਲਿਆ। ਦੂਜੀ ਗੱਲ, ਜਿਸ ਤਰ੍ਹਾਂ ਦੇ ਮੋਰਚੇ ਨੂੰ ਲੜਨ ਦੇ ਲਈ ਨਿਕਲੇ ਹੋਏ ਆ, ਇਹਦੇ ਵਿੱਚ ਸਮਾਂ ਕੋਈ ਨਿਸ਼ਚਿਤ ਨਹੀਂ। ਪਹਿਲਾਂ ਵੀ ਕਿਹਾ ਸੀ ਕਿ ਇਹ ਘੋਲ ਆ, ਲੰਬਾ ਚੱਲ ਸਕਦਾ ਹੈ। ਲੰਬੇ ਘੋਲ ਨੂੰ ਚਲਾਉਣ ਦੇ ਲਈ ਤਾਂ ਸਾਡੇ ਕੋਲ ਜਿਹੜਾ ਵਿੱਤੀ, ਸਾਡੇ ਜਿਹੜਾ ਫੰਡਾਂ ਦੀ ਘਾਟ ਹੈ, ਉਹਨੂੰ ਪੂਰਾ ਕੀਤਾ ਜਾਵੇ, ਕਿਉਂਕਿ ਪਹਿਲਾਂ ਬਾਬਾ ਜੀ ਨੇ ਵੀ ਦੱਸਿਆ ਕਿ ਸੂਬੇ ਕੋਲ ਵੀ ਫੰਡਾਂ ਦੀ ਘਾਟ ਹੈ, ਜ਼ਿਲ੍ਹੇ ਕੋਲ ਵੀ ਫੰਡਾਂ ਦੀ ਘਾਟ ਹੈ। ਸੋ ਪਿੰਡ ਕਮੇਟੀਆਂ ਇਹ ਗੱਲ ਨੂੰ ਨੋਟ ਕਰਨ ਕਿ ਫੰਡਾਂ ਦਾ ਕੰਮ ਹੈ ਜਿਹੜਾ ਉਹ 5-7 ਦਿਨਾਂ ਦੇ ਵਿੱਚ ਨਿਬੇੜ ਲਿਆ ਜਾਵੇ। ਪਰ ਦੂਜਾ ਫੰਡ ਇਕੱਠਾ ਕਰਨ ਤੋਂ ਪਹਿਲਾਂ ਇੱਕ ਹੋਰ ਬੇਨਤੀ ਹੈ ਕਿ ਆਪਾਂ ਲਗਾਤਾਰ ਮੋਰਚੇ ਦੇ ਵਿੱਚ ਆ, ਲਗਭਗ ਜਦੋਂ ਦੀ ਜਥੇਬੰਦੀ ਹੋਂਦ ਦੇ ਵਿੱਚ ਆਈ ਹੈ, ਸ਼ਾਇਦ ਹੀ ਕੋਈ ਦਿਨ ਹੋਵੇ ਜਦੋਂ ਆਪਾਂ ਸੰਘਰਸ਼ ਨਾ ਲੜਿਆ ਹੋਵੇ। ਇਹਦੇ ਲਈ ਵੀ ਤੁਹਾਨੂੰ ਵਧਾਈ ਦੇ ਪਾਤਰ ਹੋ, ਕਿਉਂਕਿ ਛੋਟੀ ਜਥੇਬੰਦੀ ਹੋਣ ਦੇ ਨਾਂ ਤੇ ਵੀ ਆਪਾਂ ਅਜਿਹੀਆਂ ਮੱਲਾਂ ਮਾਰੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਸ਼ਾਇਦ ਕਿਸੇ ਜਥੇਬੰਦੀ ਦੇ ਹਿੱਸੇ ਨਹੀਂ ਆਈਆਂ। ਤਾਂ ਕਰਕੇ ਆਪਣੇ ਜਿਹੜੇ ਖਰਚੇ ਨੇ ਉਸੇ ਸਮੇਂ ਦੇ ਪੂਰੇ ਪਿੰਡਾਂ ਦੇ ਉਹ ਲਗਭਗ ਵਧੇ ਹੋਏ ਨੇ। ਲਗਭਗ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਖਰਚੇ ਤੋਂ ਕੰਮ ਹੈ ਓਵਰ ਚੱਲ ਰਿਹਾ ਹੈ। ਕਿਸੇ ਨੇ ਚਾਰ ਬਾਈਆਂ ਨੇ, ਕਿਸੇ ਪੰਜ ਬਾਈਆਂ ਨੇ ਆਪਣੇ ਕੋਲੋਂ ਪੈਸੇ ਮੈਨੂੰ ਲੱਗਦਾ ਪਾ ਕੇ ਜਿਹੜਾ ਕੰਮਕਾਰ ਚਲਾਇਆ। ਤਾਂ ਮੇਰੀ ਬੇਨਤੀ ਆ ਕਿ ਪੁਰਾਣੇ ਹਿਸਾਬ ਕਿਤਾਬ ਦੀ ਕੱਲਾ ਕੱਲਾ ਖਰਚਾ, ਇੱਕ ਇੱਕ ਰੁਪਈਆ ਜਿਹੜਾ ਆਪਾਂ ਫੰਡ ਇਕੱਠਾ ਕਰਿਆ ਸੀ, ਉਹਦਾ ਹਿਸਾਬ ਹੈ ਉਹ ਸੱਥਾਂ ਦੇ ਵਿੱਚ ਲਾਈਏ, ਉਹ ਸੱਥਾਂ ਦੇ ਵਿੱਚ ਬਕਾਇਦਾ ਲਿਖੀਏ ਵੀ ਜੇ ਕਿਸੇ ਨੂੰ ਕੋਈ ਡਾਊਟ ਹੋਵੇ ਤਾਂ ਉਹ ਜਾ ਕੇ ਪ੍ਰਧਾਨ ਦੇ ਕੋਲੋਂ, ਖਜ਼ਾਨਚੀ ਦੇ ਕੋਲੋਂ ਆਪਣੇ ਦਿੱਤੇ ਹੋਏ ਇੱਕ ਇੱਕ ਰੁਪਈਏ ਦਾ ਹਿਸਾਬ ਆ ਜਿਹੜਾ ਉਹ ਲੈ ਸਕਦਾ ਹੈ। ਤੇ ਨਾਲ ਦੀ ਨਾਲ ਬੇਨਤੀ ਕਰੀਏ ਕਿ ਇਹ ਗੱਲ ਦਾ ਧਿਆਨ ਰੱਖਿਆ ਜਾਵੇ, ਦੇਖਿਆ ਜਾਵੇ, ਉਹ ਕਿਸਾਨ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ ਸਮਝਾਈਏ ਕਿ ਅਸੀਂ ਮੋਰਚੇ ਦੇ ਵਿੱਚ ਆ, ਅਸੀਂ ਸੰਘਰਸ਼ ਲੜ ਰਹੇ ਹਾਂਗੇ, ਅਸੀਂ ਲਗਾਤਾਰ ਸੰਘਰਸ਼ ਦੇ ਵਿੱਚ ਆ, ਸੋ ਸਾਨੂੰ ਫੰਡ ਹੈ ਜਿਹੜਾ ਉਹ ਵੱਧ ਤੋਂ ਵੱਧ ਦਿੱਤਾ ਜਾਵੇ। ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਪਿੰਡ ਦੇ ਵਿੱਚੋਂ ਕੋਈ ਵੀ ਘਰ ਆ ਜਿਹੜਾ ਉਹ ਇਨਕਾਰੀ ਹੋਊਗਾ। ਇਸ ਵਾਰ ਜਿਹੜਾ ਫੰਡ ਹੈ ਉਹ ਵੀ ਖੁੱਲਾ ਪੂਰੇ ਸਾਰੇ ਪਿੰਡਾਂ ਦੇ ਵਿੱਚੋਂ ਹੋਣਾ। ਸੋ ਬੇਨਤੀ ਹੈ ਕਿ ਇਹ ਕੰਮ ਨੂੰ 5-7 ਦਿਨਾਂ ਦੇ ਵਿੱਚ ਸਮੇਟ ਲਿਆ ਜਾਵੇ ਤੇ ਉਸ ਤੋਂ ਬਾਅਦ ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਉੱਥੇ ਜਾਣ ਦਾ ਸਿਸਟਮ ਚੱਲਦਾ ਹੈ, ਉਵੇਂ ਉੱਥੇ ਜਾਇਆ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਟਰਾਲੀਆਂ ਦਾ ਕੰਮਕਾਰ ਹੈ ਜਿਹੜਾ ਲਗਭਗ ਉਹ ਵੀ ਸਾਰਾ ਨਿਬੜ ਚੁੱਕਿਆ ਹੈਗਾ। ਹੁਣ ਜਿਹੜੀ ਟਰਾਲੀਆਂ ਦੀ ਜ਼ਰੂਰਤ ਹੈ ਆਪਾਂ ਨੂੰ, ਉਹ ਜਾ ਕੇ ਝੋਨਾ ਵੱਢਣ ਦੇ ਸਮੇਂ ਹੋਣੀ ਹੈਗੀ। ਸੋ ਬੇਨਤੀ ਹੈ ਸਾਰੇ ਪਿੰਡਾਂ ਨੂੰ ਕਿ ਪਹਿਲਾਂ ਦੀ ਤਰ੍ਹਾਂ ਜਿਵੇਂ ਪਿੰਡਾਂ ਨੇ ਜਿਹੜੇ ਜਿਹੜੇ ਸਾਧਨ ਉੱਥੇ ਆਪਣੇ ਖੜੇ ਨੇ, ਉਸ ਤੋਂ ਬਾਅਦ ਵੀ ਉਹ ਸਾਧਨਾਂ ਦੀ ਹੋਰ ਗਿਣਤੀ ਆ ਜਿਹੜੀ ਉਹ ਸਾਰੇ ਪਿੰਡਾਂ ਦੇ ਵਿੱਚੋਂ ਵਧਾਈ ਜਾਵੇ, ਤਾਂ ਜੋ ਮੋਰਚਾ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਆਪਾਂ ਉਹਨੂੰ ਹੋਰ ਚੜ੍ਹਦੀ ਕਲਾ ਦੇ ਵਿੱਚ ਕਰੀਏ ਤੇ ਉਹ ਸਾਡੇ ਤਿੰਨ ਜਿਹੜੇ ਸਾਥੀ ਨੇ ਉਹਨਾਂ ਨੂੰ ਵੀ ਰਿਹਾ ਕਰਾਈਏ ਤੇ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਲੈ ਕੇ ਮੁੜੀਏ। ਸੋ ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।